ਆਓ ਭੰਗੜਾ ਪਾਈਏ, ਆਓ ਭੰਗੜਾ ਪਾਈਏ, ਲੋਹੜੀ ਰਲ ਮਿਲ ਮਨਾਈਏ ਆਓ।
ਜੀ ਸਰਪੰਚ ਸਾਹਿਬ, ਲੋਹੜੀ ਦੇ ਤਿਉਹਾਰ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ, ਸਰਪੰਚ ਪਿੰਡ ਬਖਸੀਵਾਲ, ਸਮੂਹ ਨਗਰ ਨਿਵਾਸੀਆਂ ਨੂੰ ਅਤੇ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਲੋਹੜੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਲੋਹੜੀ ਦਾ ਤਿਉਹਾਰ ਹਰ ਘਰ ਵਿੱਚ ਖੁਸ਼ੀਆਂ ਭਰਿਆ ਆਵੇ। ਮੈਂ ਬੱਚਿਆਂ ਨੂੰ ਚਾਈਨਾ ਡੋਰ ਬਾਰੇ ਅਪੀਲ ਕਰਦਾ ਕਿ ਜੋ ਟੈਨਾ ਚਾਈਨਾ ਡੋਰ ਹੈ, ਉਸ ਦੀ ਵਰਤੋਂ ਨਾ ਕਰਨ, ਉਸ ਨਾਲ ਬਹੁਤ ਹਾਦਸੇ ਵਾਪਰਦੇ ਹਨ। ਸੋ ਬੱਚਿਆਂ ਨੂੰ ਬੇਨਤੀ ਹੈ ਕਿ ਹੋਰ ਤਰੀਕੇ ਜੋ ਹੈਗੇ ਆ, ਜਿੱਦਾਂ ਆਪਾਂ ਹੋਰ ਖੇਡਾਂ ਵੱਲ ਜਾਂ ਹੋਰ ਆਪਾਂ ਹੋਰ ਤਰੀਕੇ ਨਾਲ ਤਿਉਹਾਰ ਨੂੰ ਮਨਾਇਆ ਜਾਵੇ ਅਤੇ ਤਾਂ ਜੋ ਜੋ ਹਾਦਸੇ ਨਾ ਵਾਪਰਨ, ਚਾਈਨਾ ਡੋਰ ਦੀ ਵਰਤੋਂ ਬੱਚੇ ਸਾਡੇ ਨਾ ਕਰਨ।
ਸਰ, ਅ, ਬੱਚਿਆਂ ਦੀ ਲੋਹੜੀ ਅ, ਮਨਾਉਂਦੇ ਨੇ, ਮੁੰਡਿਆਂ ਦੀ, ਅ, ਲੜਕੀਆਂ ਦੀ ਅ, ਲੋਹੜੀ ਵੀ ਕਿਤੇ ਨਾ ਕਿਤੇ ਮਨਾਉਂਦੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਸ ਦੇ ਬਾਰੇ ਜਿੱਥੇ ਆਪਾਂ ਆਪਣੇ ਮੁੰਡਿਆਂ ਦੀ ਲੋਹੜੀ ਮਨਾਉਂਦੇ ਹਾਂ, ਉੱਥੇ ਸਾਨੂੰ ਆਪਾਂ ਧੀਆਂ ਦੀ ਮਨਾਉਣੀ ਚਾਹੀਦੀ ਹੈ, ਤਾਂ ਜੋ ਅਸੀਂ ਧੀਆਂ ਨੂੰ ਵੀ ਬਰਾਬਰ ਦਰਜਾ ਦੇ ਸਕੀਏ। ਸੋ ਸਾਨੂੰ ਧੀਆਂ ਦੀ ਵੀ ਲੋਹੜੀ ਮਨਾਉਣੀ ਚਾਹੀਦੀ।
ਸਰ, ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੀਦੀ?
ਨੌਜਵਾਨਾਂ ਨੂੰ ਅਪੀਲ ਹੈ ਕਿ ਆਪਾਂ ਨਸ਼ਿਆਂ ਤੋਂ, ਜਿਹੜੇ ਬੱਚੇ ਸਾਡੇ ਨਸ਼ਿਆਂ ਵਾਲੇ ਪਾਸੇ ਪਏ ਆ, ਉਹਨਾਂ ਨਸ਼ੇ ਛੱਡ ਕੇ ਅਤੇ ਆਪਣੇ ਰੁਜ਼ਗਾਰ ਵੱਲ ਆਉਣ, ਆਪਣਾ ਹੋਰ ਕੰਮ ਧੰਦੇ ਵੱਲ ਲੱਗਣ ਅਤੇ ਨਸ਼ਿਆਂ ਤੋਂ ਦੂਰ ਰਹਿਣ। ਸੋ ਮੈਂ ਦੁਬਾਰਾ ਸਮੁੱਚੀ ਆਪਣੀ ਪੰਚਾਇਤ ਵੱਲੋਂ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।